ਅੰਮ੍ਰਿਤਸਰ ਦੇ ਦਰਬੁਰਜੀ ਪਿੰਡ ਦਾ ਰਹਿਣ ਵਾਲਾ 35 ਸਾਲਾ ਜਸ਼ਨਪ੍ਰੀਤ ਸਿੰਘ ਦੀ ਬਿੱਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਗਈ ਫਾਇਰਿੰਗ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਸ਼ਨਪ੍ਰੀਤ ਮੈਡੀਕਲ ਸਟੋਰ ਚ ਕੰਮ ਕਰਦਾ ਸੀ ਅਤੇ ਰਾਤ ਸਮੇਂ ਆਪਣੀ ਗੱਡੀ ਵਿੱਚ ਤੇਲ ਪਾਉਣ ਗਿਆ ਸੀ ਤੇਲ ਪਾ ਕੇ ਵਾਪਸੀ ਦੌਰਾਨ ਜਦੋਂ ਉਸਨੇ ਗੱਡੀ ਰੋਕੀ ਤਾਂ ਗ੍ਰੇ ਕਲਰ ਦੀ ਕਾਰ ਵਿੱਚੋਂ ਉਤਰੇ ਨਕਾਬਪੋਸ਼ ਨੌਜਵਾਨਾਂ ਨੇ ਉਸਦੇ ਉੱਪਰ ਸਿੱਧੀ ਗੋਲੀ ਚਲਾ ਦਿੱਤੀ ਇੱਕ ਗੋਲੀ ਉਸਦੇ ਢੋਨ 'ਚ ਲੱਗੀ ਫੌਰਨ ਅੰਮ੍ਰਿਤਸਰ ਦੇ ਨਿਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਉਹ ਪੰਜ ਪਤਾਰੀ ਗੱਡੀ ਤੱਕ ਮਹੀਨਾ ਗੱਡੀ ਕੱਢੀ ਨਹੀਂ ਚਾਬੀ ਵੀ ਕਿਸੇ ਕਰ ਰੱਖੀ ਸਕੋਣੇ ਤੇ ਪਰਸੇ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਫੋਨ ਆਇਆ ਗੱਡੀ ਠੀਕਰ ਵਾਲਾ ਮੇਰੇ ਕੋਲ ਟਾਈਮ ਹੈਗਾ ਵੇ ਤੇ ਗੱਡੀ ਠੀਕ ਮੈਨੂੰ ਮੰਗ ਚਾਬੀ ਮੈਂ ਗਈ ਮੰਮੀ ਚਾਬੀ ਸੋੜ ਮੈਂ ਚਾਬੀ ਆਪ ਸੁਟੀ ਆਪਣੇ ਹੱਥਾਂ ਨਾਲ ਸੁਣ ਚਾਬੀ ਸੁਟੀ ਮੈਨੂੰ ਨਹੀਂ ਪਤਾ ਕੁਝ ਹੋਇਆ ਮੈਂ ਚਾਬੀ ਨਾਲ ਸੁਟਦੀ ਕਿ ਤਰ੍ਹਾਂ ਘਰ ਤੇ ਹੀ ਪਰਿਵਾਰ ਤੇ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਕੋਈ ਕੁਝ ਨਹੀਂ ਲੜਾਈ ਝਗੜ ਹੁੰਦਾ ਤਾਂ ਪਤਾ ਹੁੰਦਾ ਨੂੰ ਕੁਝ ਨਹੀਂ ਪਤਾ ਕੋਈ ਗੱਲ ਹੈ ਹੀ ਨਹੀਂ ਸੀ ਪਤਾ ਨਹੀਂ ਕਿਹਨੇ ਚਾਰ ਕੰਜਰ ਮੁੰਡੇ ਸੀ ਮੇਰੇ ਪੁੱਤਰ ਨੂੰ ਗੋਲੀ ਮਾਰ ਗਏ ਹਏ ਕੰਮ ਕੀ ਕਰ ਰਹੀ ਸੀ ਮੈਂ ਤਾਂ ਪਾਸ 2 ਕਰਕੇ ਮੈਥਮੈਟਿਕਸ ਤੋਂ ਤੇ ਪੜ੍ਹਦੇ ਸੀ ਜਦੋਂ ਗੋਲੀ ਵੱਜੀ ਉਹਨੇ ਮੇਰੇ ਪੁੱਤ ਦਾ ਸਾਰਾ ਤਾੜੀ ਖੜਾ ਕਰਤਾ ਮੈਂ ਜਦੋਂ ਗੋਲੀਆਂ ਚਲੇ ਉਹ ਕੱਲਾ ਹੀ ਨਾਲ ਉਹਦੇ ਕੋਈ ਨਾਲ ਮਕੈਨਿਕ ਸੀ ਜਨੇ ਗੱਡੀ ਠੀਕ ਕੀਤੀ ਮਕੈਨਿਕ ਨੇ ਉਹੀ ਲੈ ਕੇ ਆਇਆ ਮੇਰੇ ਨਾਲ ਉਹੀ ਲੈ ਕੇ ਆਇਆ ਹਸਪਤਾਲ ਚ ਦਾਖਲ ਕਰਾਇਆ ਹਾਂਜੀ ਹਸਪਤਾਲ ਚ ਕੰਡੀਸ਼ਨ ਕਿਸ ਤਰ੍ਹਾਂ ਬੱਚੀ ਸੀ ਕ੍ਰਿਟੀਕਲ ਕੰਡੀਸ਼ਨ ਕਰੀਤੀ ਹੈ ਕੋਈ ਤਾਂ ਦਿਨਾਂ ਪਹਿਲੇ ਕੋਈ ਗੱਲਬਾਤ ਹੋਈ ਹੋਵੇ ਕੋਈ ਦੁਸ਼ਮਣੀ ਹੋਦੀ ਕਿ ਕੁਝ ਨਹੀਂ ਆ ਇਹ ਇਹ ਨਹੀਂ ਹੋਈ ਆਪਾਂ ਬੱਸ ਹਸਤਾਖੇੜ ਦਾ ਉਤਰੋਂ ਕਿ ਮੁੰਡਾ ਮੇਰਾ ਹੱਥੋਂ ਰੋਣਕ ਲਾ ਛੜਦਾ ਸੀ ਤੇ ਜਿੱਥੇ ਜਾਂਦਾ ਰੋਣਕ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪੋਸਟ ਦੇ ਬਲੋਕ ਜਿੰਨਾਂ ਮੈਂ ਆਪਣੇ ਪੁੱਤਰ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਬੜਾ ਬੜਾ ਸੁਆਗਤ ਚਾਹੀਦਾ ਮੇਰੇ ਪੁੱਤਰ ਠੀਕ ਹੋ ਜਾਏ ਕਿੰਨੇ ਭੈਣ ਭਰਾ ਆ ਗਏ ਦੋ ਬੇਟੇ ਮੇਰੇ ਦੋ ਬੇਟੇ ਆ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਹਰਭਗਤ ਸਿੰਘ ਆਤੂ ਜੀ ਦਬੁਰ ਜੀ ਦਬੁਰ ਜੀ ਜੀ ਤੇ ਇਹ ਜਿਹੜੀ ਘਟਨਾ ਵਾਪਰੀ ਕੀ ਹੈਗਾ ਕੀ ਸੀ ਇਹ ਅਸੀਂ ਤੇ ਘਰ ਆਈ ਸਾਨੂੰ ਤੇ ਪਤਾ ਨਹੀਂ ਲੱਗਾ ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਾ ਪਵਾ ਲਿਆ ਵਾ ਤੇ ਟਾਇਰ ਪਵਾ ਕੇ ਘਰ ਆਇਆ ਇੱਕ ਟਾਇਰ ਉਹਦਾ ਪੈਂਚਰ ਹੋ ਗਿਆ ਆਂਦਾ ਮੈਂ ਪੈਂਚਰ ਲਵਾ ਲਿਆ ਵਾ ਉਹ ਪੈਂਚਰ ਵਾਲੀ ਦੁਕਾਨ ਬੰਦ ਸੀ ਇਹ ਜਾ ਕੇ ਅਗਲੇ ਬਰੇ ਮਾਨ ਨਾਲ ਤੁਰਲੇ ਬੰਨੇ ਹੈਗਾ ਕਰ ਲਾਈਨਸ ਦਾ ਪੰਪ ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲੈਣਾ ਤੇਲ ਪਵਾ ਕੇ ਜਦੋਂ ਨਿਕਲਿਆ ਉਦੋਂ ਰੌਂਗ ਸਾਰੀ ਅੱਗੂ ਗੱਡੀਆਂ ਆਉਂਦੀ ਚਾਰ ਹੀ ਉਹਨਾਂ ਕੋ ਨਕਾਬ ਪੋਛੀ ਉਹਨਾਂ ਨੂੰ ਆਖਿਆ ਵੀ ਗੱਡੀ ਢੱਕ ਦੇ ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਕੀ ਨਾਮ ਉਸਦਾ ਜਸ਼ਨਪ੍ਰੀਤ ਕਿੰਨੀ ਉਮਰ ਹੈ ਕੀ ਉਹਦੀ ਉਹਦੀ 22 ਸਾਲ ਬੈਆਂ ਸੀ ਨਹੀਂ ਹਨ ਬੈਠ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਭਤੀਜਾ ਲੱਗਦਾ ਤੇ ਗੋਲੀਆਂ ਜਿਹੜੀਆਂ ਚਲਾਈਆਂ ਕਾਰਨ ਕੀ ਹੈ ਦਾ ਕਾਰਨ ਕੋਈ ਪਤਾ ਨਹੀਂ ਹੈਗਾ ਜੀ ਹਾਂਜੀ ਸਾਨੂੰ ਕੋਈ ਪਤਾ ਨਹੀਂ ਕਿ ਕਿਹੜੀ ਗੱਲੋਂ ਗੋਲੀਆਂ ਚਲਾਈਆਂ ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ ਨਾ ਸਾਨੂੰ ਕੋਈ ਪਤਾ ਆ ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਵੇ ਸਾਨੂੰ ਪਤਾ ਹੋਵੇ ਕਿ ਇਹਦਾ ਕਿਹਨਾ ਝਗੜਾ ਆਇਆ ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ ਕਾਰਨ ਕੀ ਲੱਗਦਾ ਸਾਨੂੰ ਤੇ ਆਪ ਨਹੀਂ ਪਤਾ ਲੱਗੰਦਿਆ ਕਿਹੜੀ ਗੋਲੀ ਮਰਵਾਇਆ ਇਹਨੂੰ ਜਿਹੜੇ ਬੰਦੇ ਆਏ ਜਿੰਨਾਂ ਵੱਲੋਂ ਗੋਲੀਆਂ ਚੱਲੀਆਂ ਉਹਨਾਂ ਤੇ ਕਿਸੇ ਦੀ ਕੋਈ ਪਛਾਣ ਹੋਈ ਕੋਈ ਪਛਾਣ ਨਹੀਂ ਆ ਮੂੰਹ ਉਹਨਾਂ ਦੇ ਬੱਦੇ ਇਨਕਾਬ ਹੋ ਸੀ ਕਿਸਾ ਡਾਕਟਰ ਸੀ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਆ ਵੀ ਉਥੇ ਦੁਕਾਨ ਤੇ ਵੇਂਦਾ ਹੈ ਹਾਂਜੀ ਦੁਕਾਨ ਤੇ ਕੰਮ ਕਰਦਾ ਦੁਕਾਨ ਤੇ ਕੰਮ ਇੱਕੋ ਇੱਕ ਗੋਲੀ ਬੱਜੀ ਉਹਦੇ ਮੂੰਹ ਦੇ ਵਿੱਚ ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਚਾਰ ਬੰਦੇ ਕਾਦੇ ਤੇ ਸਵਾਰ ਹੋ ਕੇ ਉਹ ਕਾਰ ਤੇ ਕਾਦੇ ਸਵਾਰ ਹੋ ਕੇ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਪੁਲਿਸ ਨੂੰ ਕੰਪਲੇਟ ਕੀਤੀ ਆ ਜੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਪੁਲਿਸ ਵਾਲੇ ਕਾਰਵਾਈ ਕਰਦੇ ਆ ਜਿੰਦੀ ਮੰਗ ਕੀ ਕਰਦੇ ਕੋਈ ਸੀਸੀਟੀਵੀ ਬਸ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਕੋਈ ਸੀਸੀਟੀਵੀ ਵਗੈਰਾ ਆਹੀ ਮੋਟੇ ਤੋਂ ਸਾਹਮਣੇ ਨਹੀਂ ਉਹ ਪੁਲਿਸ ਹੀ ਕਾਰਵਾਈ ਕਰਨੀ ਸਾਨੂੰ ਤਾਂ ਪਤਾ ਨਹੀਂ ਦੇ ਇੱਥੇ ਹਸਪੀਟਲ ਹੀ ਆ ਕੰਡੀਸ਼ਨ ਕਿਸ ਤਰ੍ਹਾਂ ਹੈ ਜੀ ਕੰਡੀਸ਼ਨ ਤੇ ਨਾ ਟੋਟਲ ਕਿੰਨੀਆਂ ਗੋਲੀਆਂ ਬੱਜੀਆਂ ਉਹਦੇ ਇੱਕੋ ਹੀ ਗੋਲੀ ਬੱਜੀ ਆ ਜੀ ਟੋਟਲ ਇੱਕੋ ਚੱਲੀ ਆ ਇੱਕੋ ਬੱਜੀ ਉਹ ਮੂੰਹ 'ਚ ਮਾਰੀ ਗੋਲੀ ਦੋ ਮਣਕੇ ਉਹਦੇ ਟੁੱਟ ਗਏ ਸਾਲੀ ਨੱਕ 'ਚ ਗੋਲੀ ਮਾਰੀ ਬੱਜੀ ਹੈ ਕਾਰਨ ਤਾਂ ਨਹੀਂ ਪਤਾ ਲੱਗਾ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਕਿ ਕਿਸੇ ਨਾ ਕੋਈ ਦੂਸਰੇ ਕਿਸੇ ਨਾ ਕਾਲੀ ਉਹਨੇ ਗੱਡੀ ਘੱਡੀ ਆ ਕਾਲੀ ਕਿਸੇ ਨੇ ਤਹਿਕੀਕਤ ਕੀਤੀ ਉਹਦੀ ਉਹਦੀ ਤਹਿਕੀਕਤ ਕਰਦੇ ਕਾਲੀ ਉਹਨੂੰ ਠੇਰੀ ਕੀਤਾ ਲੱਗਦਾ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਸ਼ਰੀਰਨ ਕਾਰਨ ਹੁਣ ਤੇ ਉਹ ਇਹ ਦੱਸ ਸਕਦਾ ਆ ਤੇ ਜਾਂ ਜੇ ਬੰਦੇ ਫੜਨ ਤੈਨੂੰ ਪਤਾ ਲੱਗ ਜੂਗਾ ਕੀ ਚੱਕਰ ਆ ਕੀ ਗੱਲ ਆ ਕੀ ਪਾਦਿਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਦੇ ਆ ਜੋ ਇਹਨਾਂ ਨੂੰ ਫੜਨਾ ਚਾਹੀਦਾ ਜੀ ਬਸ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਫੜਨਾ ਚਾਹੀਦਾ ਇਨਸਾਫ ਚਾਹੀਦਾ ਬਸ ਇੱਥੇ ਆ ਜਾਓ ਇਹ ਮਾਮਲਾ ਹੈ ਇੱਕ ਕੱਲ ਕੋਈ ਕਰੀਬ 1.5 10 ਵਜੇ ਸਾਨੂੰ ਅਮਨਦੀਪ ਬਾਦਪੁਰ ਤੋਂ ਥਾਣਾ ਚਾਟ ਇਵੰਡੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ ਉਹ ਐਡਮਿਟਰ ਹੋਇਆ ਹੈ ਜੋ ਮੌਕੇ ਤੇ ਐਸਚੂ ਸਬ ਇੰਸਪੈਕਟਰ ਹਮਾਸ਼ੂ ਜੀ ਨੇ ਮੌਕੇ ਤੇ ਜਾ ਕੇ ਪਤਾ ਕੀਤਾ ਤੇ ਉਸ ਤੋਂ ਪਤਾ ਲੱਗਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਹੈ ਉਸ ਤੋਂ ਤੇਲ ਪਾ ਕੇ ਵਾਪਸ ਆਪਣੇ ਪਿੰਡ ਦਬਰਜੀ ਨੂੰ ਆ ਰਹੇ ਸੀਗੇ ਜਦੋਂ ਤੇਲ ਪਾ ਕੇ ਨਿਕਲਿਆ ਤਾਂ ਅੱਗੋਂ ਇੱਕ ਗਰੇ ਕਲਰ ਦੀ ਕਾਰ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ ਉਹਨਾਂ ਦੀ ਗੱਡੀ ਦੇ ਅੱਗੇ ਖੜੀ ਕਰ ਦਿੱਤੀ ਤੇ ਉਸ ਨੇ ਗੋਲੀ ਚਲਾ ਦਿੱਤੀ ਜੋ ਉਹਦੇ ਚਪਾੜੇ ਵਿੱਚ ਲੱਗੀ ਹੈ ਕਿ ਸਜੈਸਟਰ ਕਰ ਰਿਹਾ ਤਕੀ ਯਾਨੀ ਇਹ ਜਲਦੀ ਤੋਂ ਜਲਦੀ ਤਸ ਕਰਕੇ ਦੋਛਿਆਂ ਨੂੰ ਰੈਸਟ ਕੀਤਾ ਜਾਏਗਾ ਸਰਕਾਰ ਨੇ ਕਿਸੀ ਗੋਲੀ ਕਿਉਂ ਚਲਾਈ ਦੀ ਦੇਖੋ ਇਹ ਤਫਤੀਸ਼ ਦਰਾਂ ਨਹੀਂ ਪਤਾ ਚੱਲੇਗਾ ਕਿ ਕੀ ਕਾਰਨ ਸੀਗਾ ਕਿਸ ਕਰਕੇ ਗੋਲੀ ਚਲਾਈਗੀ ਪਰਵਾਦ ਵੱਲੋਂ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਤਮਕੀ ਆਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਲੜਾਈ ਚੱਲ ਰਹੀ ਹੈ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਰ ਕੀ ਤਫਤੀਸ਼ ਚੱਲੀ ਹੈ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਪਤੀ ਹੈ ਜਾਰੀ ਹੈ ਫਿਰ ਹਾਲ ਕੋਈ ਗ੍ਰਫਤਾਰੀ ਨਹੀਂ ਟ੍ਰੇਸ ਕਰ ਰਹੇ ਆ। ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਵੱਜੀ? ਉਹ ਨਹੀਂ 35 36 ਸਾਲ ਦਾ। ਕੰਮ ਕੀ ਕਰਦਾ ਸੀ ਸਰ? ਮੈਡੀਕਲ ਸਟੋਰ ਦਾ। ਸੀਸੀਟੀਵੀ ਵਗੈਰਾ ਕੋਈ ਸਾਹਮਣੇ ਹੈ? ਉਹ ਕਰ ਰਹੇ ਆ। ਉਹ ਪਾਰਟ ਆਫ ਹੈ ਇਨਵੈਸਟੀਗੇਸ਼ਨ ਉਹ ਚੱਲੇਗੀ। ਠੀਕ।